ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਅੱਛਾ, ਹੁਣ ਮੈਨੂੰ ਅੱਜ ਇਹ ਦੱਸੋ ਤੁਸੀਂ ਵੀ ਜਿਹੜੀ ਲੋਹੜੀ ਹੁੰਦੀ ਆ, ਲੋਹੜੀ ਵਾਲਾ ਤਿਉਹਾਰ ਕਿਹਨੂੰ ਕਿਹਨੂੰ ਪਸੰਦ ਆ? ਸਾਰਿਆਂ ਨੂੰ? ਚਲੋ ਨੀਚੇ ਕਰ ਲਓ ਹੱਥ। ਜਿਹੜੀ ਲੋਹੜੀ ਹੁੰਦੀ ਆ, ਉਹ ਗਰਮੀਆਂ 'ਚ ਮਨਾਈ ਜਾਂਦੀ ਹੈ ਕਿ ਠੰਡ 'ਚ? ਠੰਡ 'ਚ। Very good. ਅੱਛਾ, ਇੱਕ ਫਿਰ ਹੋਰ ਗੱਲ ਦੱਸੋ ਵੀ ਜਦੋਂ ਆਪਾਂ ਲੋਹੜੀ ਮਨਾਉਂਦੇ ਆ, ਉਦੋਂ ਕਿਹੜਾ ਮਹੀਨਾ ਹੁੰਦਾ? ਦੁਬਾਰਾ ਬੋਲੋ ਉੱਚੀ। ਵੈਰੀ ਗੁੱਡ, ਜਨਵਰੀ, ਠੀਕ ਆ। ਤੇ ਜਿਹੜੀ ਲੋਹੜੀ ਆਪਾਂ ਮਨਾਉਂਦੇ ਆ ਜਨਵਰੀ ਵਾਲੇ ਮਹੀਨੇ, ਉਹ ਜਿੱਦੇ ਲੋਹੜੀ ਹੁੰਦੀ ਆ, ਉਹ ਆਪਾਂ ਸਵੇਰੇ ਮਨਾਉਂਦੇ ਆ ਕਿ ਸ਼ਾਮ ਨੂੰ? ਸਾਰੇ ਬੋਲੋ। Very good. ਅੱਛਾ, ਹੁਣ ਮੈਨੂੰ ਐਂ ਦੱਸੋ ਵੀ ਲੋਹੜੀ ਵਾਲੇ ਦਿਨ ਜਿਨ੍ਹਾਂ ਦੇ ਘਰੇ ਨਵਾਂ ਕਾਕਾ ਆਇਆ ਹੁੰਦਾ ਜਾਂ ਜਿਨ੍ਹਾਂ ਦੇ ਮੁੰਡੇ ਦਾ ਵਿਆਹ ਹੋਇਆ ਹੁੰਦਾ, ਉਸ ਦਿਨ ਉਹ ਲੋਕ ਕੀ ਕਰਦੇ ਆ? ਨੱਚਦੇ ਆ। ਵੈਰੀ ਗੁੱਡ, ਬੈਠੋ। ਨੱਚਦੇ ਆ ਤੇ ਫਿਰ ਉਹ ਆਪਦੇ ਮੁਹੱਲੇ ਵਿੱਚ ਜਾਂ ਪਿੰਡ ਵਿੱਚ ਕੀ ਕੀ ਵੰਡਦੇ ਹੁੰਦੇ ਆ? ਐ ਨਹੀਂ, ਮੈਂ ਤੁਹਾਨੂੰ ਉਠਾ ਕੇ ਪੁੱਛੂੰਗਾ, ਫਿਰ ਦੱਸਣਾ, ਐ ਨਹੀਂ ਸਮਝ ਲੱਗਣੀ, ਕਿਉਂਕਿ ਤੁਸੀਂ ਅੱਡ ਅੱਡ ਚੀਜ਼ਾਂ ਦੇ ਨਾਮ ਸੁਣੇ ਆ। ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਵੰਡਣ ਆਉਂਦੇ ਆ, ਤੁਸੀਂ ਉਹ ਚੀਜ਼ਾਂ ਦੇ ਨਾਮ ਦੱਸਣੇ ਆ। ਜਿਹਨਾਂ ਨੂੰ ਪਤਾ, ਉਹ ਹੱਥ ਉੱਪਰ ਕਰ ਲਓ। ਤੁਹਾਨੂੰ ਨਹੀਂ ਪਤਾ ਕੀ ਵੰਡਦੇ ਆ? ਹਾਂ ਬਈ, ਕੀ ਵੰਡਦੇ ਹੁੰਦੇ ਆ ਉਹ? ਲੱਡੂ। Very good. ਹੋਰ ਕੀ ਵੰਡਦੇ ਆ ਬਈ? ਮੂੰਗਫਲੀ। ਹੋਰ?
ਗੱਚਕ ਤੇ ਲੋੜੀਆਂ।
ਗੱਚਕ ਤੇ ਰਿਉੜੀਆਂ। ਹੋਰ ਕੀ ਵੰਡਦੇ ਆ ਬਈ? ਗੱਚਕ। Very good. ਗੱਚਕ। ਤੈਨੂੰ ਪਤਾ ਕੀ ਵੰਡਦੇ ਹੁੰਦੇ ਆ? ਹੈਂ? ਗੱਚਕ, ਠੀਕ ਹੈ। ਹਾਂ ਬਈ? ਲੱਡੂ। Very good. Gurleen, ਕੀ ਵੰਡਦੇ ਹੁੰਦੇ ਆ ਪਤਾ? ਗੱਚਕ। Very good. Sukhpreet, ਕੀ ਵੰਡਦੇ ਹੁੰਦੇ ਆ? ਗੱਚਕ। ਹਾਂਜੀ, ਕੀ ਵੰਡਦੇ ਹੋ?
ਗੁੜ।
ਹੈਂ? ਗੁੜ। ਹਾਂ, ਗੁੜ ਵੀ ਹੁੰਦਾ ਵਿੱਚ ਉਹਦੇ, ਹਨਾ, ਪਾਇਆ। Very good. ਹੋਰ?
ਸਬਜ਼ੀ, ਮੂੰਗਫਲੀ।
ਕੀ?
ਗੱਚਕ।
ਹਾਂ।
ਮੂੰਗਫਲੀ, ਲੋਰੀਆਂ, ਲੱਡੂ।
Very good.
Sir ਜੀ, ਗੱਚਕ, ਰੋੜੀਆਂ, ਲੱਡੂ ਤੇ popcorn.
Very good, popcorn ਵੀ ਹੁੰਦੇ ਆ। ਵੈਰੀ ਗੁੱਡ ਜੀ, ਸਾਰੇ ਬੱਚਿਆਂ ਨੂੰ ਕਲੈਪਿੰਗ ਕਰੋ ਜੀ। ਹਾਂ, ਤੂੰ ਦੱਸਣਾ ਕੀ ਵੰਡਦੇ ਹੁੰਦੇ ਹੋ? ਮੂੰਗਫਲੀ। Very good, very good. ਹਾਂ।
ਬੂੰਦੀ ਵੀ।
ਬੂੰਦੀ ਵੀ ਵੰਡਦੇ ਆ। ਕਲੈਪਿੰਗ ਕਰੋ ਜੀ ਸਾਰਿਆਂ ਲਈ। Very good.